ਸਰਦਾਰ ਸਾਹਿਬ, ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦੇ ਹੋਏ?
ਮੈਂ 2001 ਦਾ ਸਰ, 24 ਸਾਲ ਹੋ ਗਏ ਇੱਥੇ ਧੱਕੇ ਖਾਂਦੇ ਆ, ਕੁਝ ਨਹੀਂ ਹੋਇਆ ਸਾਡਾ।
ਕਿਹਨੂੰ ਪਾਈ ਸੀ ਵੋਟ?
ਵੋਟ ਮੋਦੀ ਸਾਹਿਬ ਨੂੰ ਪਾਈ ਵੀ ਚਲੋ ਕੁਝ ਹੋਏਗਾ, ਤੇ ਸਾਡਾ ਤੇ ਬੇੜਾ ਗਰਕ ਹੋ ਗਿਆ ਜੀ।
ਦੇਖੋ ਜੀ, ਜਿਹੜਾ ਚੰਡੀਗੜ੍ਹ ਸ਼ਹਿਰ ਹੈਗਾ ਨਾ, ਇਹ ਬਹੁਤ ਖੂਬਸੂਰਤ ਸ਼ਹਿਰ ਹੈ, ਪਰ ਜਿਹੜੇ ਇੱਥੇ ਅਫਸਰ ਆਉਂਦੇ ਨੇ ਨਾ, ਉਹਨਾਂ ਨੂੰ ਕੋਈ ਇਹਦੇ ਨਾਲ ਸਰੋਕਾਰ ਨਹੀਂ ਹੈਗਾ। ਚਾਹੇ ਕਿਸੇ ਰੈਜ਼ੀਡੈਂਸ ਏਰੀਏ 'ਚ ਜਾ ਕੇ ਕਿਸੇ ਨੂੰ ਪੁੱਛ ਲਓ, ਕਦੀ ਕਿਰਨ ਖੈਰ ਮੈਡਮ ਨੂੰ ਦੇਖਿਆ? ਨਹੀਂ। ਇਹ ਜਿਹੜੇ ਲੋਕ ਨੇ, ਇਹ ਸਿਰਫ ਜਦੋਂ ਇਲੈਕਸ਼ਨ ਹੁੰਦੀ ਏ, ਉਹਨਾਂ ਦਿਨਾਂ 'ਚ ਨਜ਼ਰ ਆਉਂਦੇ ਨੇ।
क्या हाल है भाई, कैसे हो?
बढ़िया जी, बढ़िया।
यार, स्माइल तो बहुत अच्छी है आपकी। Thank you भाई। स्माइल करके ही क्या बोला?
ਮਸ਼ਹੂਰ ਹੈ ਸਮਾਈਲ ਵਾਸਤੇ।
ओए होए। पूरे मार्केट में स्माइल मशहूर है। एक बार कैमरे में करके दिखा दो। ਉਹ ਦੇਖੀ ਹੋਏਗਾ, ਉਹ ਕੀ ਬਾਤ ਹੈ। ਕਿਸ ਨੂੰ ਵੋਟ ਪਾਣਾ ਚਾਹੁੰਦੇ ਹੋ ਔਰ ਇਹਦੇ ਪਿੱਛੇ ਕਾਰਨ ਕੀ ਹੈ? ਜਿਹਨੂੰ ਪਾਣੀ ਹੈ, ਮਨ ਦੇ ਵਿੱਚ ਹੈਗਾ।
ਮਨ ਦੇ ਵਿੱਚ ਪਾਣੀ ਹੈ, ਜਿਹੜਾ ਉਹਦੀ ਦਿਲ ਦੀ ਫੋਟੋ ਰੱਖੀ ਵੀ ਹੈ ਇੱਥੇ।
ਜਿਹੜਾ ਪਾਰਟੀ ਦੀ ਤਸਵੀਰ ਰੱਖੀ ਹੋਈ ਹੈ ਦਿਲ ਦੇ ਨਾਲ ਲਾ ਕੇ, ਕਿਸੇ ਹੋਰ ਦੀ ਵੀ ਕਿ ਕਿਸੇ ਹੋਰ ਦੀ ਵੀ ਲੱਗੀ ਰੱਖੀ ਹੋਈ ਹੈ ਨਾਲ?
ਦਿਲ ਦੇ ਵਿੱਚ ਲੱਗੀ ਹੈ। ਨਾ ਨਾ ਨਾ,
ਬੰਦੇ ਵੀ ਬਹੁਤ ਆਣਗੇ ਕਿ ਫਲਾਨੀ ਪਾਰਟੀ ਨੂੰ ਪਾ ਦਿਓ ਵੋਟ, ਫਲਾਨੀ ਨੂੰ ਪਾ ਦਿਓ।
ਕਹੀ ਜਾਵਾਂ, ਸਾਰਿਆਂ ਨੂੰ ਤਾਂ ਗੋਲੀ ਦੇਣੀ ਹੈ ਨਾ ਭਾਜੀ।
ਕਹਿੰਦਾ, दौरे इलेक्शन में हर आदमी खास होता है, कोई हिंदू, कोई मुसलमान, कोई ईसाई तो कोई सिख होता है। मुक जाता है जब इलेक्शनों का दौर तो हर आदमी रोटी के लिए परेशान होता है। देता हूँ वोट एक फ़कीर को, कमबख्त शहंशाह बन जाते हैं।
Welcome to Shastri Market, sector 22, Chandigarh. ਇਸ ਸਮੇਂ ਚੰਡੀਗੜ੍ਹ ਦੇ ਹੌਟ ਸਪੌਟ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਡੇਲੀ ਹਜ਼ਾਰਾਂ ਲੋਕ ਸ਼ਾਪਿੰਗ ਕਰਨ ਦੇ ਲਈ ਆਉਂਦੇ ਨੇ ਤੇ ਕਈ ਬ੍ਰਾਂਡਾਂ ਦੇ ਸ਼ੌਕੀਨ ਵੀ ਹੁੰਦੇ ਆ, ਪਰ ਬ੍ਰਾਂਡ ਖਰੀਦ ਨਹੀਂ ਪਾਉਂਦੇ, ਪਰ ਉਹ 22 ਚ ਆ ਕੇ ਆਪਣੀ ਰੀਝਾਂ ਪੂਰੀਆਂ ਕਰ ਲੈਂਦੇ ਨੇ। ਤੇ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ। ਚੰਡੀਗੜ੍ਹ ਲੋਕ ਸਭਾ ਦੀ ਕਾਫੀ ਹੌਟ ਸੀਟ ਜਿਹੜੀ ਆ ਮੰਨੀ ਜਾਂਦੀ ਹੈ ਔਰ 10 ਸਾਲ ਤੋਂ ਕਿਰਨ ਖੇਰ ਇੱਥੇ ਦੇ ਐਮਪੀ ਸੀਗੇ ਤੇ ਉਸ ਤੋਂ ਪਹਿਲੇ ਕਾਂਗਰਸ ਦੇ ਐਮਪੀ ਇੱਥੇ ਸੀਗੇ। ਤੇ ਆਖਰ ਚੰਡੀਗੜ੍ਹ ਦੇ ਮੁੱਦੇ ਕੀ ਕੀ ਨੇ? ਕਿਉਂਕਿ ਚੰਡੀਗੜ੍ਹ ਨੂੰ ਸਿਟੀ ਬਿਊਟੀਫੁਲ ਕਿਹਾ ਜਾਂਦਾ ਔਰ ਬਹੁਤ ਪਿਆਰੇ ਪਿਆਰੇ ਲੋਕ ਜਿਹੜੇ ਨੇ ਉਹ ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ ਵੱਖ-ਵੱਖ ਸਟੇਟਾਂ ਤੋਂ। ਅਗਰ ਹਰਿਆਣਾ, ਪੰਜਾਬ, ਹਿਮਾਚਲ ਦੀ ਗੱਲ ਕੀਤੀ ਜਾਵੇ, ਇਨ ਤਿੰਨ ਸਟੇਟਾਂ ਦੇ ਲੋਕ ਤਾਂ ਇੱਥੇ ਰਹਿੰਦੇ ਹੀ ਨੇ, ਨਾਲ ਨਾਲ ਜੰਮੂ ਕਸ਼ਮੀਰ ਤੋਂ, ਉੱਤਰਾਖੰਡ ਤੋਂ, ਯੂਪੀ ਤੋਂ ਬਹੁਤ ਪਿਆਰੇ ਪਿਆਰੇ ਲੋਕ ਜਿਹੜੇ ਨੇ ਇੱਥੇ ਕੰਮਕਾਰ ਵੀ ਕਰਦੇ ਨੇ ਔਰ ਇੱਥੇ ਰਹਿੰਦੇ ਵੀ ਨੇ। ਤਾਂ ਆਓ ਜਾਣਦੇ ਹਾਂ ਉਹਨਾਂ ਦਾ ਚੰਡੀਗੜ੍ਹ ਦੀ ਇਸ ਲੋਕ ਸਭਾ ਸੀਟ ਨੂੰ ਲੈ ਕੇ ਤੇ ਚੰਡੀਗੜ੍ਹ ਦੀ ਸਮੱਸਿਆਵਾਂ ਨੂੰ ਲੈ ਕੇ ਕੀ ਕੁਝ ਕਹਿਣਾ।
ਤੇ ਸ਼ਾਸਤਰੀ ਮਾਰਕੀਟ ਦੇ ਵਿੱਚ ਪਹੁੰਚੇ ਹੋਏ ਆ ਤੇ ਬੜੀ ਸੋਹਣੀ ਸੋਹਣੀ ਕੱਪੜੇ ਦੀਆਂ ਦੁਕਾਨਾਂ ਇੱਥੇ ਨੇ। ਤੇ ਕਹਿੰਦੇ ਕਿ ਸ਼ਹਿਰ ਦੀ ਜਾਨ ਜਿਹੜੇ ਹੁੰਦੇ ਨੇ ਔਰ ਵਪਾਰੀ ਹੁੰਦੇ ਨੇ, ਚਾਹੇ ਉਹ ਛੋਟੇ ਵਪਾਰੀ ਹੋਣ ਜਾਂ ਵੱਡੇ ਵਪਾਰੀ ਹੋਣ। ਸਭ ਤੋਂ ਪਹਿਲਾਂ ਇੱਥੇ ਦੇ ਜਿਹੜੇ ਦੁਕਾਨਦਾਰ ਨੇ, ਉਹਨਾਂ ਤੋਂ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਨਾਗਪਾਲ ਹੈ ਜੀ, ਮੈਂ ਐਕਸ ਪ੍ਰਧਾਨ ਹਾਂ ਜੀ ਇਸ ਮਾਰਕੀਟ ਦਾ।
ਪ੍ਰਧਾਨ ਹੋ, ਮਾਰਕੀਟ ਦੇ ਰਹੇ ਹੋ ਕਾਫੀ ਲੰਬੇ ਸਮੇਂ ਤੱਕ, ਤੇ ਕਿਸ ਤਰ੍ਹਾਂ ਦੇਖਦੇ ਹੋ ਸਰਕਾਰਾਂ ਨੂੰ? ਕਾਫੀ ਲੰਬੇ ਸਮੇਂ ਤੋਂ ਬੀਜੇਪੀ ਦੀ ਗਵਰਨਮੈਂਟ ਆ, ਉਸ ਤੋਂ ਪਹਿਲਾਂ ਕਾਂਗਰਸ ਦੀ ਸੀਗੀ, ਕਾਂਗਰਸ ਵੀ ਦੇਖੀ ਤੁਸੀਂ, ਬੀਜੇਪੀ ਵੀ ਦੇਖੀ, ਕਿਹੜੀ ਕਿਹੜੀ ਸਮੱਸਿਆਵਾਂ ਆਈਆਂ, ਕਿਹੜੀਆਂ ਕਿਹੜੀਆਂ ਦੂਰ ਹੋ ਗਈਆਂ? ਬੜੇ ਕਹਿੰਦੇ ਕਿ ਚੰਡੀਗੜ੍ਹ ਬੜਾ ਪਿਆਰਾ ਜਿਹਾ ਸ਼ਹਿਰ ਹੈਗਾ, ਤੇ ਫਿਰ ਪਿਆਰੇ ਜਿਹੇ ਸ਼ਹਿਰ ਦੇ ਵਿੱਚ ਤੰਗੀਆਂ ਤੰਗੀਆਂ ਕਿੰਨੀ ਹੋਈਆਂ ਤੇ ਖੁਸ਼ੀਆਂ ਕਿੰਨੀਆਂ ਮਿਲੀਆਂ?
ਦੇਖੋ ਜੀ, ਜਿਹੜਾ ਚੰਡੀਗੜ੍ਹ ਸ਼ਹਿਰ ਹੈਗਾ ਨਾ, ਇਹ ਬਹੁਤ ਖੂਬਸੂਰਤ ਸ਼ਹਿਰ ਹੈ, ਪਰ ਜਿਹੜੇ ਇੱਥੇ ਅਫਸਰ ਆਉਂਦੇ ਨੇ ਨਾ, ਉਹਨਾਂ ਨੂੰ ਕੋਈ ਇਹਦੇ ਨਾਲ ਸਰੋਕਾਰ ਨਹੀਂ ਹੈਗਾ। ਕਿਉਂ? ਉਹਨਾਂ ਨੇ 3 ਸਾਲ ਵਾਸਤੇ ਆਉਣਾ ਹੁੰਦਾ ਡੈਪੂਟੇਸ਼ਨ 'ਤੇ। ਉਹ 3 ਸਾਲ ਆਉਂਦੇ ਨੇ, ਆਪਣਾ ਇੰਜੋਏ ਕਰਦੇ ਨੇ, ਐਸ਼ ਕਰਕੇ ਚਲੇ ਜਾਂਦੇ ਨੇ। ਉਹਨਾਂ ਨੂੰ ਕੋਈ ਸਰੋਕਾਰ ਨਹੀਂ ਕਿ ਦੁਕਾਨਦਾਰਾਂ ਦਾ ਕੀ ਹੈ ਜਾਂ ਮਾਰਕੀਟ ਦਾ ਕੀ ਹੈ ਜਾਂ ਸੈਕਟਰਾਂ 'ਚ ਜਿਹੜੇ ਲੋਕੀ ਰਹਿ ਰਹੇ ਨੇ ਉਹਨਾਂ ਨੂੰ ਕੀ ਦਿੱਕਤ, ਉਹਨਾਂ ਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ। ਬਾਕੀ ਰਹੀ ਸਰਕਾਰਾਂ ਦੀ ਗੱਲ, ਤੁਹਾਨੂੰ ਪਤਾ ਹੋਣਾ ਚਾਹੀਦਾ ਪਿੱਛੇ ਜਦੋਂ ਆਪਣਾ ਦੋ ਜਿਹੜੇ ਟਨਿਓਰ ਸੀ ਉਹ ਬੀਜੇਪੀ ਦੇ ਸੀ, ਜਿਹਦੇ ਵਿੱਚ ਆਪਣਾ ਮੈਡਮ ਕਿਰਨ ਖੈਰ, ਉਹਨਾਂ ਨੇ ਆਪਣਾ ਇਲੈਕਸ਼ਨ ਹੀ ਕੰਟੈਸਟ ਕੀਤਾ ਸੀ ਔਰ ਜਿੱਤ ਗਏ ਸੀ, ਅਤੇ ਉਸ ਤੋਂ ਬਾਅਦ ਫਿਰ ਦੁਬਾਰਾ ਜਿੱਤੇ। ਲੇਕਿਨ 10 ਸਾਲਾਂ ਦੇ ਵਿੱਚ ਸ਼ਹਿਰ ਦਾ ਉਹਨਾਂ ਨੇ ਕੁਛ ਵੀ ਨਹੀਂ ਸਵਾਰਿਆ। ਪੂਰੇ ਸ਼ਹਿਰ ਵਿੱਚ ਕੋਈ ਜਗ੍ਹਾ 'ਤੇ ਤੁਸੀਂ ਜਾ ਕੇ ਤੁਸੀਂ ਚਲੇ ਜਾਓ, ਕਿਸੇ ਨੂੰ ਪੁੱਛ ਲਓ, ਚਾਹੇ ਕਿਸੇ ਮਾਰਕੀਟ ਜਾ ਕੇ ਪੁੱਛ ਲਓ, ਚਾਹੇ ਕਿਸੇ ਰੈਜ਼ੀਡੈਂਸ ਏਰੀਏ 'ਚ ਜਾ ਕੇ ਕਿਸੇ ਨੂੰ ਪੁੱਛ ਲਓ, ਕਦੀ ਕਿਰਨ ਖੈਰ ਮੈਡਮ ਨੂੰ ਦੇਖਿਆ? ਨਹੀਂ। ਇਹ ਜਿਹੜੇ ਲੋਕ ਨੇ, ਇਹ ਸਿਰਫ ਜਦੋਂ ਇਲੈਕਸ਼ਨ ਹੁੰਦੀ ਏ ਉਹਨਾਂ ਦਿਨਾਂ 'ਚ ਨਜ਼ਰ ਆਉਂਦੇ ਨੇ। ਇਸ ਇਲੈਕਸ਼ਨ ਕਰਕੇ ਮੈਂ ਇੱਕ ਤੁਹਾਨੂੰ ਸ਼ੇਅਰ ਵੀ ਦੱਸਦਾ, ਕਹਿੰਦਾ, "दौरे इलेक्शन में हर आदमी खास होता है, कोई हिंदू, कोई मुसलमान, कोई ईसाई तो कोई सिख होता है। मुक जाता है जब इलेक्शनों का दौर तो हर आदमी रोटी के लिए परेशान होता है। देता हूँ वोट एक फ़कीर को, कमबख्त शहंशाह बन जाते हैं।
ਕਿਆ ਬਾਤ ਹੈ, ਸਰਦਾਰ ਸਾਹਿਬ ਦਾ ਸ਼ਾਇਰ।
हम यहीं के यहीं खड़े रह जाते हैं, यहीं खड़े रह जाते हैं फिर से उंगली रंगवाने के लिए और एक नए फ़कीर को शहंशाह बनाने के लिए।
ਸਰਦਾਰ ਸਾਹਿਬ, ਤੁਸੀਂ ਤਾਂ ਸ਼ਾਇਰ ਵੀ ਨਿਕਲੇ। ਤੁਸੀਂ ਕੀ ਕੰਮ ਕਰਦੇ ਹੋ, ਕੀ ਨਾ?
ਮੇਰਾ ਜੀ ਇੱਥੇ ਸ਼ੋਪ ਹੈ ਜੀ ਜੈਂਟਸ ਦੀ, ਪੈਂਟ ਸ਼ਰਟ ਦੀ।
ਕਿਆ ਬਾਤ ਹੈ, ਬੜੇ ਸੋਹਣੇ ਸੋਹਣੇ ਕੱਪੜੇ ਰੱਖੇ ਹੋਏ ਆ।
ਹਾਂਜੀ ਸਰ, ਬਹੁਤ ਅੱਛੇ ਹੈ, ਆਓ ਸ਼ੋਪਿੰਗ ਕਰੋ।
ਘਰ-ਬਾਰ ਕਿੱਦਾਂ ਚੱਲ ਰਿਹਾ ਤੇ?
ਜੀ ਠੀਕ ਹੈ ਸਰ, ਮੰਦਾ ਹੈ ਪਰ ਠੀਕ ਹੈ।
ਦਿੱਕਤਾਂ, ਪਰੇਸ਼ਾਨੀਆਂ?
ਮਾਰਕੀਟ ਨਹੀਂ ਇੰਨੀ ਖਾਸ ਨਹੀਂ ਹੈ, ਪਰ ਇੱਥੇ ਜਿਵੇਂ ਸਾਡੀ ਇਹ ਸਾਸੀ ਮਾਰਕੀਟ ਹੈ, ਇੱਥੇ ਕੁਝ ਪਰੇਸ਼ਾਨੀਆਂ ਹੈ। ਜਿਵੇਂ ਪਿੱਛੇ ਤੇ ਦੀਵਾਰ ਬਣੀ ਹੋਈ ਹੈ, ਪਹਿਲਾਂ ਨਹੀਂ ਸੀ ਦੀਵਾਰ, ਤੇ ਦੀਵਾਰ ਦੇ ਕਾਰਨ ਗ੍ਰਾਹਕ ਦੀ ਐਂਟਰੀ ਕਮ ਹੈ। ਸਿਰਫ ਇੱਕ ਵਨ ਸਾਈਡਡ ਐਂਟਰੀ ਹੈ, ਬੈਕ ਸਾਈਡ ਤੋਂ ਨਹੀਂ ਆਉਂਦੇ ਗ੍ਰਾਹਕ। ਉਹ ਬਹੁਤ ਵੱਡੀ ਸਮੱਸਿਆ ਹੈ ਸਾਡੀ ਮਾਰਕੀਟ ਦੀ।
ਜੀਵਨ ਕਿੱਦਾਂ ਚੱਲ ਰਿਹਾ? ਸਰਕਾਰਾਂ ਤੋਂ ਕਿੰਨੇ ਕੁ ਖੁਸ਼ ਹੋ, ਨਾ ਖੁਸ਼ ਹੋ? ਚੰਡੀਗੜ੍ਹ ਦੇ ਵਿੱਚ ਰਹਿਣ ਦਾ ਐਕਸਪੀਰੀਅੰਸ ਕੀ ਹੈ? ਕਿਹੜੀ ਕਿਹੜੀ ਸਮੱਸਿਆਵਾਂ ਪੂਰੇ ਚੰਡੀਗੜ੍ਹ ਦੇ ਵਿੱਚ ਤੁਸੀਂ ਦੇਖਦੇ ਹੋ?
ਰੀਅਲ ਗੱਲ ਇਹ ਹੈ ਕਿ ਆਮ ਜਿਹੜੇ ਸਾਡੇ ਵਰਗੇ ਸ਼ੌਪਕੀਪਰ ਹੈ, ਗਵਰਨਮੈਂਟ ਵੱਲੋਂ ਉਹਨਾਂ ਨੂੰ ਕੋਈ ਬੈਨੀਫਿਟ ਤਾਂ ਹੈ ਨਹੀਂ ਜੀ, ਨਾ ਪਹਿਲਾਂ ਸੀ, ਨਾ ਕਦੀ ਹੋਇਆ, ਨਾ ਕਦੀ ਹੋਣਾ। ਸਾਡੀ ਤਾਂ ਜ਼ਿੰਦਗੀ ਐਵੇਂ ਹੀ ਉਹ ਚਲਦੀ ਰਹਿਣੀ ਹੈ, ਐਵੇਂ ਹੀ ਉਹ ਪੈਦਾ ਹੋਏ ਆ, ਐਵੇਂ ਹੀ ਪੂਰੇ ਹੋ ਜਾਣੇ ਆ।
ਸਾਡੀ ਮਾਰਕੀਟ ਦੀ ਇੱਕ ਸਮੱਸਿਆ ਹੋਰ ਬਹੁਤ ਵੱਡੀ ਸਮੱਸਿਆ ਜੀ, ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਵਾਂ। ਇਹ ਜਿਹੜੀ ਮਾਰਕੀਟ ਹੈਗੀ ਹੈ ਸ਼ਾਸਤਰੀ ਮਾਰਕੀਟ, ਇਹ ਚੰਡੀਗੜ੍ਹ ਦਾ ਦਿਲ ਕਿਹਾ ਜਾਂਦਾ ਹੈ ਔਰ ਇੰਨੀ ਖੂਬਸੂਰਤ ਮਾਰਕੀਟ ਹੈ ਔਰ ਆਲ ਓਵਰ ਵਰਲਡ 'ਚ ਇਸ ਮਾਰਕੀਟ ਬਹੁਤ ਫੇਮਸ ਹੈ, ਇਹਦਾ ਨਾਮ ਬਹੁਤ ਮਸ਼ਹੂਰ ਹੈ, ਲੋਕੀ ਦੂਰੋਂ ਦੂਰੋਂ ਵੇਖਣ ਆਉਂਦੇ ਨੇ। ਪਰ ਇਸ ਮਾਰਕੀਟ ਦੇ ਉੱਪਰ ਬਦਨੁਮਾ ਜਿਹੜਾ ਦਾਗ ਹੈਗਾ, ਧੱਬਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਸਾਡੀ ਮਾਰਕੀਟ ਰਿਹਾਬਿਲੇਸ਼ਨ ਸਕੀਮ ਨਾਲ ਵਸਾ ਕੇ, ਸਾਨੂੰ ਲੋਕਾਂ ਨੂੰ ਐਸੇ ਵਸਾ ਕੇ, ਉਸ ਤੋਂ ਬਾਅਦ ਸਾਡੇ ਸਾਹਮਣੇ ਫੜੀਆਂ ਲਗਵਾਤੀਆਂ ਨੇ। ਔਰ ਫੜੀਆਂ ਵੀ ਕਿੱਥੇ ਲਗਾਈਆਂ? ਸਰਕਾਰੀ ਆਪਣਾ ਜਿਹੜੇ ਹਾਊਸ ਨੇ ਉਹਨਾਂ ਦੀ ਦੀਵਾਰ ਦੇ ਨਾਲ, ਜਦ ਕਿ ਕੋਈ ਲਾਲਚ ਇਹ ਨਹੀਂ ਹੈਗਾ ਕਿ ਸਰਕਾਰੀ ਮਕਾਨ ਦੇ ਨਾਲ ਤੁਸੀਂ ਅਗਰ ਉੱਥੇ ਫੜੀ ਦੀ ਸਾਈਡ ਦੇ ਜਾਓ। ਔਰ ਅੱਜ ਤੱਕ ਚੰਡੀਗੜ੍ਹ 'ਚ ਵੀ ਕਿਸੇ ਮਾਰਕੀਟ ਨੂੰ ਵਸਾ ਕੇ ਉਹਦੇ ਸਾਹਮਣੇ ਕਦੀ ਨਹੀਂ ਲੱਗੀ। ਇਹ ਸਿਰਫ ਦੇਣ ਹੈਗੀ ਏ ਜਿਹੜੇ ਸਾਡੇ ਪਹਿਲੇ ਕੌਂਸਲਰ ਸੀ, ਉਹਨਾਂ ਨੇ ਆਪਣੇ ਲਾਲਚ ਪਿੱਛੇ ਇੱਥੇ ਬਾਹਰ ਮਾਰਕੀਟ ਵਸਾ ਕੇ, ਬੰਦਿਆਂ ਨੂੰ ਬਿਠਾ ਕੇ ਸਾਡੇ ਦੁਕਾਨਦਾਰਾਂ ਦੀ ਰੋਜੀ ਰੋਟੀ ਤੇ ਲੱਤ ਮਾਰੀ ਹੈ।
ਬਿਲਕੁਲ, ਤੇ ਹੋਰ ਵੀ ਗੱਲਬਾਤ ਕਰ ਲੈਂਦੇ ਆ, ਅੰਕਲ ਜੀ ਨਾਲ ਗੱਲਬਾਤ ਕਰ ਲੈਂਦੇ ਆ। ਅੰਕਲ ਜੀ, ਬੜੇ ਸੋਹਣੇ ਸੋਹਣੇ ਸੂਟ ਰੱਖੇ ਹੋਏ, ਕਿੰਨੇ ਸਾਲਾਂ ਤੋਂ ਦੁਕਾਨ ਚਲਾ ਰਹੇ ਹੋ?
ਮੈਂ ਹੋ ਗਏ 50 ਸਾਲ, 50 ਸਾਲ।
50 ਸਾਲ ਹੋ ਗਏ ਇਸੀ ਮਾਰਕੀਟ ਦੇ ਵਿੱਚ?
ਇੱਥੇ ਵੀ ਜਦ ਦੀ ਮਾਰਕੀਟ ਤਦ।
50 ਸਾਲ ਦੇ ਵਿੱਚ ਜੀਵਨ ਕਿੱਦਾਂ ਦਾ ਚੱਲਿਆ? ਕਿੰਨੀਆਂ ਦਿੱਕਤਾਂ, ਕਿੰਨੀਆਂ ਸਮੱਸਿਆਵਾਂ, ਕਿੰਨੀਆਂ ਖੁਸ਼ੀਆਂ ਮਿਲੀਆਂ?
ਇਦਾਂ ਹੀ ਹੁੰਦੀ ਹੈ ਲਾਈਫ ਜਿਹੜੀ ਹੈ, ਉਹ ਸਮੱਸਿਆਵਾਂ ਨਾਲ ਨੇ। ਇਹਨਾਂ ਸਮੱਸਿਆਵਾਂ ਤੋਂ ਲਾਈਫ ਚੱਲਦੀ ਨਹੀਂ। ਜੇ ਸਮੱਸਿਆਵਾਂ ਨਹੀਂ ਹੋਣਗੀਆਂ ਤੇ ਕੁਝ ਨਹੀਂ ਹੋਏਗਾ।
ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਕਿਹੜੀ ਕਿਹੜੀ ਸਮੱਸਿਆਵਾਂ ਤੁਹਾਨੂੰ ਆ ਰਹੀਆਂ ਨੇ?
ਮੈਨੂੰ ਕੋਈ ਸਮੱਸਿਆ ਨਹੀਂ, ਬੱਚੇ ਮੇਰੇ ਇੱਥੇ ਰਹਿੰਦੇ ਨੇ, ਮੈਂ ਹੀ ਰਹਿੰਦਾ।
ਬੱਚੇ ਰਾਜੀ ਨੇ?
ਉਹ ਬਾਹਰ ਨੇ।
ਚੰਡੀਗੜ੍ਹ ਬਾਰੇ ਕੀ ਕਹਿਣਾ ਚਾਹੋਗੇ? ਚੰਡੀਗੜ੍ਹ ਕਹਿ ਰਹੇ ਕਿ ਸਿਟੀ ਬਿਊਟੀਫੁਲ ਕਿਹਾ ਜਾਂਦਾ, ਕਹਿੰਦੇ ਕਿ ਜੋ ਚੰਡੀਗੜ੍ਹ ਆ ਜਾਂਦਾ, ਕਹਿ ਰਹੇ ਕਿ ਉਹ ਕੈਨੇਡਾ ਅਮਰੀਕਾ ਵੀ ਚੱਲ ਜਾਵੇ, ਚੰਡੀਗੜ੍ਹ ਨੂੰ ਨਹੀਂ ਭੁੱਲਦਾ।
ਨਹੀਂ, ਨਹੀਂ ਭੁੱਲਦਾ ਜੀ, ਕੋਈ ਸ਼ੱਕ ਨਹੀਂ।
ਤੁਹਾਨੂੰ ਕੀ ਵਧੀਆ ਲੱਗਦਾ ਚੰਡੀਗੜ੍ਹ ਦੇ ਵਿੱਚ?
ਚੰਡੀਗੜ੍ਹ ਸਾਰਾ ਕੁਝ ਠੀਕ ਹੈ, ਮੈਂ ਖੁਦ
ਕਦੇ ਗਏ ਹੋ ਆਂਟੀ ਜੀ ਹੋਰਾਂ ਨੂੰ ਲੈ ਕੇ ਸੁਖਨਾ ਲੇਕ ਡੇਟ ਡੂਟ ਕਰਨ, ਕੋਈ ਵਧੀਆ ਤਰ੍ਹਾਂ ਲੰਚ ਡਿਨਰ ਡੂਨਰ ਕਰਾਉਣ, ਲੰਚ ਕਰਾਉਣ?
ਚਲੇ ਗਿਆ ਸੀ ਬਾਹਰ, ਬੱਚਿਆਂ ਕੋਲ ਚਲੇ।
ਆਂਟੀ ਨੂੰ ਨੀ ਲੈ ਕੇ ਜਾਂਦੇ ਘੁਮਾਉਣ?
ਨਹੀਂ ਲਿਖਿਆ ਸੀ, ਉਹ ਵੀ ਕੰਮ ਕਰਦੇ ਆ, ਪਿੱਛੇ ਸ਼ਾਪ ਹੈਗੀ ਇੱਕ ਹੋਰ।
ਕਿਆ ਬਾਤ ਹੈ, ਕਿਆ ਬਾਤ ਹੈ। ਹੋਰ ਵੀ ਗੱਲ ਕਰ ਲੈਂਦੇ ਆ।
ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।
ਕਿਵੇਂ ਹੋ?
ਵਧੀਆ ਸਰ, ਵਧੀਆ।
ਘਰ ਬਾਰ ਕਿੱਦਾਂ ਚੱਲ ਰਿਹਾ?
ਫਸਟ ਕਲਾਸ ਜੀ, ਫਸਟ ਕਲਾਸ।
ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਕੀ ਸਮੱਸਿਆਵਾਂ ਆ ਰਹੀਆਂ ਜ਼ਿੰਦਗੀ ਦੇ ਵਿੱਚ? ਜ਼ਿੰਦਗੀ ਵਧੀਆ ਚੱਲ ਰਹੀ ਹੈ ਕਿ ਸਮੱਸਿਆਵਾਂ?
ਫਸਟ ਕਲਾਸ ਚੱਲ ਰਹੀ ਹੈ। ਇੱਕ ਥੋੜ੍ਹਾ ਜਿਹਾ ਹੈਗਾ ਮੇਨ ਚੰਡੀਗੜ੍ਹ ਦੀ problem, need base change flats ਦੀ। ਜਿਹੜੇ ਫਲੈਟਸ ਹੈਗੇ ਆ, ਜਿਹੜੇ ਥੋੜ੍ਹੇ ਚੇਂਜ ਚਾਹੀਦੇ ਸਾਨੂੰ ਫਲੈਟਸ ਵਿੱਚ, ਉਸ ਟਾਈਪ 'ਚ ਸਾਨੂੰ ਦਿੱਕਤ ਹੈਗੀ ਹੈ।
ਫਲੈਟਸ ਕਿੱਦਾਂ ਚੇਂਜ ਚਾਹੀਦੇ ਆ, ਮਤਲਬ ਕਿਸ ਟਾਈਪ ਦੇ ਵਿੱਚ?
ਜਿਸ ਤਰ੍ਹਾਂ ਮੰਨ ਲਓ ਕਿ ਰੂਮ ਪਾਉਣਾ, ਕਮਰਾ ਪਾਉਣਾ ਜਾਂ ਕੋਈ ਚੇਂਜ ਕਰਨਾ, ਬਾਥਰੂਮ ਨੂੰ ਵੱਡਾ ਕਰਨਾ ਜਾਂ ਕੁਝ ਚੇਂਜ ਕਰਨਾ ਹੈ, ਉਸ ਤਰ੍ਹਾਂ ਦੀ ਚੇਂਜਾਂ ਫਲੈਟਸ ਵਾਸਤੇ।
ਔਰ ਇਸ ਤੋਂ ਇਲਾਵਾ ਕੋਈ ਦਿੱਕਤ ਪਰੇਸ਼ਾਨੀ, ਕੋਈ ਸਹੂਲਤ ਵੀ ਅਗਰ ਕਿਸੇ ਨੇ ਦਿੱਤੀ ਹੈ, ਮੰਨ ਲਓ ਕਿ ਐਮਪੀ ਨੇ ਦਿੱਤੀ ਹੈ, ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਸਹੂਲਤ ਹੈ, ਉਹ ਵੀ ਤੁਸੀਂ ਦੱਸ ਸਕਦੇ ਹੋ।
ਸਰ, ਪਾਰਕ ਵਧੀਆ ਹੈਗੇ ਆ ਚੰਡੀਗੜ੍ਹ ਦੇ। ਸਭ ਤੋਂ ਅੱਛੀ ਗੱਲ ਤਾਂ ਇਹ ਹੈ ਕਿ ਪਾਰਕ ਬਹੁਤ ਸੋਹਣੇ ਹੈ, ਵਧੀਆ ਪਾਰਕ ਹੈ, ਖੁੱਲ੍ਹੇ ਪਾਰਕ ਹੈ ਔਰ ਇਹ ਫੈਸਿਲਿਟੀ ਹੈ ਮੇਨ। ਬਾਕੀ ਪਾਣੀ ਬਿਜਲੀ ਦੀ ਸਾਨੂੰ ਕੋਈ ਦਿੱਕਤ ਨਹੀਂ ਹੈ ਕਦੇ ਵੀ, ਚਾਹੇ ਜਿਹੜਾ ਮਰਜ਼ੀ ਐਮਪੀ ਆਇਆ ਹੋਵੇ, ਸਾਨੂੰ ਪਾਣੀ ਬਿਜਲੀ ਸਹੀ ਮਿਲਦਾ।
ਫਿਰ ਹੁਣ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹਰ ਇੱਕ ਪਾਰਕ ਵੀ ਤੁਸੀਂ ਕਹਿ ਦਿੱਤਾ ਵਧੀਆ, ਫਲੈਟ ਦੀ ਵੀ ਸਮੱਸਿਆਵਾਂ, ਹੋਰ ਵੀ ਕਾਫੀ ਸਮੱਸਿਆਵਾਂ ਆ ਰਹੀਆਂ ਹੋਣਗੀਆਂ। ਪਰਸਨਲ ਲੈਵਲ ਤੇ ਕਿੱਦਾਂ ਦੇਖਦੇ ਹੋ, ਕਿਸ ਨੂੰ ਵੋਟ ਪਾਉਣਾ ਚਾਹੁੰਦੇ ਹੋ ਔਰ ਇਹਦੇ ਪਿੱਛੇ ਕਾਰਨ ਕੀ ਹੈ?
ਸਰ, ਵੋਟ ਤੇ ਮੇਨ ਪਾਰਟੀ ਨੂੰ ਪੈਣੀ ਨਾ। ਮੇਨ ਪਾਰਟੀ ਜਿਹੜੀ ਹੈਗੀ ਮਜ਼ਬੂਤ ਪਾਰਟੀ ਹੈ, ਉਹਨੂੰ ਅਸੀਂ ਦੇਖ ਕੇ ਵੋਟ ਪਾਵਾਂਗੇ।
ਕਿਹੜੀ ਮਜ਼ਬੂਤ ਪਾਰਟੀ ਨੂੰ?
ਚਾਹੇ ਜਿਹੜੀ ਮਰਜ਼ੀ ਹੈ, ਚਾਹੇ ਕਾਂਗਰਸ ਹੈ, ਚਾਹੇ ਬੀਜੇਪੀ ਹੈ, ਅਸੀਂ ਸਾਡਾ ਆਪਣੀ ਵੋਟ ਹੈਗੀ ਹੈ, ਅਸੀਂ ਉਹਨੂੰ ਦੇਖ ਕੇ ਪਾਵਾਂਗੇ ਜਿਹੜੇ ਦੇਖਾਂਗੇ ਪਾਰਟੀ ਮਜ਼ਬੂਤ ਹੈ।
ਅਜੇ ਵਿਚਾਰ ਕਰੋਗੇ ਘਰ ਜਾ ਕੇ?
ਹਾਂਜੀ।
ਹਜੇ ਵਿਚਾਰ ਨਹੀਂ ਹੈਗਾ ਬੀਜੇਪੀ
ਵਿਚਾਰ ਹੈਗਾ ਸਰ, ਵਿਚਾਰ ਤੇ ਹੈਗਾ ਹੀ ਹੈ ਜੀ, ਓਪਨ ਨਹੀਂ ਕਰ ਸਕਦੇ ਸਰ ਅਸੀਂ ਵਿਚਾਰ ਆਪਣੇ।
ਬਿਲਕੁਲ ਬਿਲਕੁਲ, ਵਿਚਾਰ ਓਪਨ ਨਹੀਂ ਕਰ ਸਕਦੇ।
ਹਾਂਜੀ।
ਜਿਹਨੂੰ ਪਾਣੀ ਹੈ ਮਨ ਦੇ ਵਿੱਚ ਹੈਗਾ।
ਮਨ ਦੇ ਵਿੱਚ ਪਾਣੀ ਹੈ ਜਿਹੜਾ ਉਹਦੀ ਦਿਲ ਦੀ ਫੋਟੋ ਰੱਖੀ ਵੀ ਇੱਥੇ।
ਇੰਨਾ ਕੁ ਪਿਆਰ ਪਾਰਟੀ ਨਾਲ?
ਹਾਂ, ਪਾਰਟੀ ਨਾਲ ਇੰਨਾ ਪਿਆਰ ਹੈ।
ਸਿਰਫ ਪਾਰਟੀ ਦੀ ਤਸਵੀਰ ਰੱਖੀ ਹੋਈ ਹੈ ਦਿਲ ਦੇ ਨਾਲ ਲਾ ਕੇ, ਕਿਸੇ ਹੋਰ ਦੀ ਵੀ ਕਿ ਕਿਸੇ ਹੋਰ ਦੀ ਵੀ ਲੱਗੀ ਰੱਖੀ ਹੋਈ ਹੈ?
ਨਾ, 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 ਪਾਰਟੀ ਦੇ ਤਾਂ ਬੰਦਾ ਜਿਹੜਾ ਰੱਖਿਆ ਉਹਦੀ ਰੱਖੀ ਹੋਈ ਹੈ ਬਸ, ਉਹਨੂੰ ਚੁੱਪ ਕੇ ਵੋਟ ਪਾ ਦੇਣੀ। ਸਾਨੂੰ ਰੌਲਾ ਪਾਉਣ ਦੀ ਕੀ ਲੋੜ ਹੈ ਕਿਸੇ ਨੂੰ, ਅਸੀਂ ਫਲਾਣੇ ਨੂੰ ਪਾ ਕੇ ਆਏ, ਫਲਾਣੇ ਨੂੰ ਪਾ ਕੇ।
ਤੁਹਾਡੇ ਕੋਲ ਤਾਂ ਬੰਦੇ ਵੀ ਬਹੁਤ ਆਣਗੇ ਕਿ ਫਲਾਣੀ ਪਾਰਟੀ ਨੂੰ ਪਾ ਦਿਓ ਵੋਟ, ਫਲਾਣੀ ਨੂੰ ਪਾ ਦਿਓ।
ਕਹੀ ਜਾਵਾਂ ਸਾਰਿਆਂ ਨੂੰ ਤਾਂ ਗੋਲੀ ਦੇਣੀ ਹੈ ਨਾ ਭਾਜੀ, ਠੀਕ ਹੈ ਨਾ?
ਕਿ ਵੋਟਰ ਜਿਹੜੇ ਨੇ ਕਾਫੀ ਸਿਆਣੇ ਹੋ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕਲ ਹੀ ਰਹਿੰਦੇ ਹੋ? ਪੰਜਾਬ ਕਿਹੜੀ ਜਗ੍ਹਾ ਤੋਂ ਆਏ ਹੋ?
ਬਠਿੰਡਾ।
ਬਠਿੰਡੇ ਤੋਂ ਆਇਆ। ਬਠਿੰਡੇ ਵੀ ਕਾਫੀ ਹੌਟ ਸੀਟ ਹੈ ਤੇ
ਬਿਲਕੁਲ।
ਵੋਟ ਕਿਹਨੂੰ ਪਾਉਂਗੇ ਫਿਰ, ਕੀ ਸੋਚ ਰਹੇ ਹੋ? ਬਠਿੰਡੇ ਦੀ ਸਮੱਸਿਆਵਾਂ ਕੀ ਨੇ?
ਬਠਿੰਡਾ ਬਹੁਤ ਸਮੱਸਿਆਵਾਂ ਹੈ, ਮਤਲਬ ਕੋਈ ਵੀ ਚੀਜ਼ ਇਨਵੈਸਟਮੈਂਟ ਕੁਝ ਨਹੀਂ ਹੋਈ ਹੈ, ਕੋਈ ਤਰੱਕੀ ਨਹੀਂ ਹੋਈ ਹੈ, ਬਿਲਕੁਲ ਹੀ ਡਲ ਜਾ ਰਿਹਾ।
ਸਟਰੋਂਗ ਕੈਂਡੀਡੇਟ ਕਿਹਨੂੰ ਮੰਨਦੇ ਹੋ?
ਫਿਲਹਾਲ ਤਾਂ ਮੇਰੇ ਲਈ ਤਾਂ ਸਾਰੇ ਕੋਈ ਵੀ ਨਹੀਂ ਹੈ।
ਸੁਣ ਲਿਆ ਜੀ ਗੱਲ, ਨੋਟਾ ਕਹਿ ਤਾ ਉਹਨਾਂ ਨੇ, ਕੋਈ ਵੀ ਆ ਗਿਆ।
ਜਿਹੜੇ ਐਮਪੀ ਨੇ ਹਰਸਿਮਰਤ ਕੌਰ ਬਾਦਲ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿੰਨੇ ਕਾਰੇ ਉਹਨਾਂ ਨੇ ਵਿਕਾਸ ਦੇ ਕਰਾਏ ਆ ਔਰ ਬਠਿੰਡੇ ਨੂੰ ਕਿੰਨਾ ਸੁਧਾਰਿਆ?
ਪਹਿਲਾਂ ਬਹੁਤ ਅੱਛਾ ਸੀ ਉਹਨਾਂ ਦਾ, ਕਾਫੀ ਅੱਛਾ ਕੀਤਾ ਉਹਨਾਂ ਨੇ। ਯਾਨੀ ਅੱਜ ਦੀ ਘੜੀ ਅਗਰ ਬਠਿੰਡਾ ਦੇਖਣ ਨੂੰ ਹੈ ਤਾਂ ਉਹਨਾਂ ਦੀ ਹੀ ਬਦੌਲਤ ਹੈ। ਸੋ ਮੈਂ ਉਹਨਾਂ ਨੂੰ ਇਹ ਨਹੀਂ ਕਹੂੰਗੀ ਕਿ ਉਹਨਾਂ ਨੇ ਨਹੀਂ ਕੀਤਾ, ਬਹੁਤ ਅੱਛਾ ਕੀਤਾ।
ਪਰ ਹੁਣ ਨਵੇਂ ਨੂੰ ਮੌਕੇ ਦਓਗੇ, ਪੁਰਾਣੇ ਨੂੰ ਹੀ ਮੌਕਾ ਦਓਗੇ?
ਨਹੀਂ, ਨਵਿਆਂ ਨੂੰ ਮੌਕਾ ਦੇਵਾਂਗੇ।
ਨਵਿਆਂ ਨੂੰ ਮੌਕਾ ਦੇਣਾ ਵੀ ਚਾਹੀਦਾ ਹੈ। ਤੇ ਦੇਖ ਸਕਦੇ ਹੋ ਇੱਧਰ ਸ਼ੋਪਿੰਗ ਕਰਨ ਲਈ ਲੋਕੀ ਆਏ ਨੇ, ਗੱਲਬਾਤ ਵੀ ਕਰ ਲੈਂਦੇ ਆ, ਆਖਰ ਕਸਟਮਰ ਦੇ ਨਾਲ ਵੀ ਕਰ ਲੈਂਦੇ ਆ, ਦੁਕਾਨਦਾਰਾਂ ਨਾਲ ਵੀ। क्या हाल है भाई, कैसे हो?
बढ़िया जी, बढ़िया।
यार, स्माइल तो बहुत अच्छी है आपकी।
Thank you भाई।
स्माइल करके ही क्या बोला?
ਮਸ਼ਹੂਰ ਹੈ ਸਮਾਈਲ ਵਾਸਤੇ।
ओए होए, पूरे मार्केट में स्माइल मशहूर है। एक बार कैमरे में करके दिखा दो, वो देखी हुए क्या, वो क्या बात है। अब क्या समस्या आ रही है चंडीगढ़ में? आपकी स्माइल देख के लगता है आपको कोई समस्या नहीं आ रही।
समस्या ठीक है भाजी, बाकी के काम में बहुत ज़्यादा है, स्लो है बहुत ज़्यादा। यही फड़ी वगैरह की वजह से ना, जो बाहर है, इसी वजह से काम स्लो है।
वोट किसको डालोगे, क्या देखते हैं?
भाजी, बीजेपी बढ़िया पार्टी है, बहुत अच्छी पार्टी है, मेंटेन करके रखा हुआ है। 2020 भी बहुत अच्छा मतलब मेंटेन करा जिस हिसाब से।
पर वो कह रहे हैं कि अब रेडी फड़ी की समस्या कह रहे हैं कि वो तो आपके बीजेपी के काउंसलर ने ही लगवाई थी रेडी फड़ी बाहर।
भाजी, ये देखो, इस चीज़ की हमें कोई नॉलेज नहीं है, ठीक है, कि कौन है क्या नहीं, लेकिन हमें जो वैसे जो लग रहा है, ठीक है, पार्टी अच्छी है, तो उसी को वोट देनी चाहिए रिपीट।
तो आपकी शॉप है यहाँ पर?
हाँ जी।
अच्छा, ये काम कर स्माइल देख के रखा है?
नहीं नहीं भाई, छोटे ब्रदर ही अपने।
अच्छा, क्या समस्या आ रही है सवेरे, पूरे दिन में क्या समस्या आ रही है और निजी जिंदगी में क्या फील करते हो कि क्या चीज़ चंडीगढ़ में होनी चाहिए और क्या चीज़ अभी तक नहीं हुई?
ਵਧੀਆ ਹੋਣਾ ਚਾਹੀਦਾ ਬਸ, ਆਪਾਂ ਇਹ ਕਹਿੰਦੇ ਯਾਰ, ਕਾਰੋਬਾਰ ਵਧੀਆ ਹੋਣਾ ਚਾਹੀਦਾ, ਕਾਰੋਬਾਰ ਅੱਛਾ ਹੋਣਾ ਚਾਹੀਏ।
ਕਹਿ ਰਹੇ ਕਿ ਜਿਸ ਸ਼ਹਿਰ ਦੇ ਕਾਰੋਬਾਰੀ ਖੁਸ਼ ਹੁੰਦੇ ਆ, ਉਹ ਕਹਿ ਰਹੇ ਕਿ ਸ਼ਹਿਰੀ ਸਾਰਾ ਖੁਸ਼ ਹੁੰਦਾ।
ਹਾਂ, ਬਸ ਕਾਰੋਬਾਰ ਖੁਸ਼ ਹੋਣਾ।
ਤੁਸੀਂ ਕਿੰਨੇ ਕੁ ਖੁਸ਼ ਹੋ?
ਅਸੀਂ ਤਾਂ ਖੁਸ਼ ਹੀ ਹੈ, ਹੋਰ ਜ਼ਿਆਦਾ ਖੁਸ਼ ਹੋਣਾ ਚਾਹੁੰਦੇ ਹਾਂ।
ਭਾਈ, ਕੀ ਕਹਿਣਾ ਚਾਹੁੰਦੇ ਹੋ, ਆਖਰ ਸਮੱਸਿਆਵਾਂ?
ਸਮੱਸਿਆ ਜੀ ਠੀਕ ਹੈ ਜੀ, ਬਸ ਫੜੀ ਹੈ, ਮੰਦਾ ਹੋਇਆ ਬਾਜ਼ਾਰ 'ਚ, ਬਹੁਤ ਬੁਰੇ ਹਾਲ ਹੋ ਰੱਖੇ ਹੈ। ਬਾਜ਼ਾਰ ਬਹੁਤ ਡਾਊਨ ਚੱਲ ਰਿਹਾ ਇਸ ਟਾਈਮ, ਫੜੀਆਂ ਲੱਗੀ ਹੋਈਆਂ ਇਹਨਾਂ ਦੇ ਕਾਰਨ।
ਕਹਿੰਦੇ ਕਿ ਇੱਕ ਕਿੰਨੇ ਸਾਲ ਹੋ ਗਏ ਤੁਹਾਨੂੰ ਚੰਡੀਗੜ੍ਹ?
ਸ਼ੁਰੂ ਤੋਂ ਇੱਥੇ ਹੀ ਰਹਿੰਦੇ ਜੀ।
ਕਹਿੰਦੇ ਕਿ ਕਹਾਵਤ ਕੋਈ ਲੋਕ ਬੋਲਦੇ ਆ ਪੁਰਾਣੇ ਕਿ ਪਵਨ ਬੰਸਲ ਦੇ ਟਾਈਮ ਚੰਡੀਗੜ੍ਹ ਬਹੁਤ ਸੋਹਣਾ ਸੀ, ਕੋਈ ਕਹਿੰਦੇ ਕਿ ਬੀਜੇਪੀ ਦੇ ਟਾਈਮ ਕੰਮ ਬਹੁਤ ਹੋਇਆ। ਤੁਸੀਂ ਕਿਹਦੇ ਵਕਤ ਦੇਖਦੇ ਹੋ ਕਿ ਕਾਂਗਰਸ ਜਾਂ ਬੀਜੇਪੀ, ਕਿਹਦੇ ਵਕਤ ਵਧੀਆ ਹੋਇਆ ਕੰਮ?
ਸਾਹਿਬ ਨੇ ਵੀ ਵਧੀਆ ਕੰਮ ਕੀਤੇ ਹੈਗੇ, ਪਹਿਲੇ ਬਹੁਤ ਬੰਦਿਆਂ ਨੂੰ ਹੈਲਪ ਕੀਤੀ ਹੈ, ਬੜੇ ਬੰਦਿਆਂ ਨੂੰ ਮਕਾਨ ਦਵਾਏ ਇਹਨਾਂ ਨੇ, ਅੱਛੀ ਚੀਜ਼ਾਂ ਕੀਤੀਆਂ ਉਹਨਾਂ ਨੇ ਬਹੁਤ। ਬਾਕੀ ਹੁਣ ਸਰਕਾਰ ਚੇਂਜ ਹੋ ਗਈ ਹੈ, ਬਸ ਚੱਲੀ ਜਾਂਦਾ।
ਬੀਜੇਪੀ ਨੂੰ ਵੀ 10 ਸਾਲ ਹੋ ਚੁੱਕੇ ਆ, ਹੁਣ ਬਦਲਾਅ ਕਰਨ ਦੀ ਕੋਸ਼ਿਸ਼ ਕਰੋਗੇ ਜਾਂ ਫਿਰ ਉਹੀ ਜੋ ਚੱਲ ਰਿਹਾ?
ਚੇਂਜ ਹੋਣਾ ਚਾਹੀਦਾ ਜੀ, ਚੇਂਜਿੰਗ ਤਾਂ ਚਾਹੀਦੀ ਹੈ ਜੀ, 10 ਸਾਲ ਬਹੁਤ ਹੋ ਗਏ ਹੈ, ਥੋੜੀ ਚੇਂਜਿੰਗ ਵੀ ਹੋਣੀ ਚਾਹੀਦੀ ਹੈ।
ਕਹਿੰਦੇ ਕਿ ਜ਼ਿੰਦਗੀ 'ਚ ਬਦਲਾਅ ਬੜਾ ਜ਼ਰੂਰੀ ਹੈ, ਕਹਿੰਦੇ ਕਿ ਖੜੇ ਪਾਣੀ ਨੂੰ ਵੀ ਜਿਹੜੀ ਕਾਈ ਆ ਉਹ ਲੱਗ ਜਾਂਦੀ ਹੈ। ਹੋਰ ਵੀ ਦੁਕਾਨਦਾਰਾਂ ਨਾਲ ਗੱਲ ਕਰਨ ਆ ਤੇ ਦੁਕਾਨਦਾਰਾਂ ਨਾਲ ਗੱਲ ਕੀਤੀ, ਹੁਣ ਕਸਟਮਰਸ ਨਾਲ ਵੀ ਗੱਲ ਕਰਾਂਗੇ, ਨਾਲ ਨਾਲ ਦੁਕਾਨਦਾਰਾਂ ਨਾਲ ਵੀ ਗੱਲ ਕਰਾਂਗੇ। ਤੇ ਹੁਣ ਬਾਹਰ ਆ ਚੁੱਕੇ ਹਾਂ ਅਸੀਂ ਤੇ ਗੱਲ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਂ ਕੀ ਹੈ ਸਰ ਤੁਹਾਡਾ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਚੰਡੀਗੜ੍ਹ 'ਚ ਕਿੰਨੇ ਸਾਲ ਹੋ ਗਏ ਤੁਹਾਨੂੰ?
ਹੋ ਗਏ 20 ਕੁ ਸਾਲ ਹੋ ਗਏ, 20 ਸਾਲ।
ਹਾਂਜੀ, 20 ਸਾਲ ਦੇ ਵਿੱਚ ਕਿੰਨੀਆਂ ਸਮੱਸਿਆਵਾਂ ਆਈਆਂ, ਕੀ ਕੀ ਸਮੱਸਿਆਵਾਂ ਆ ਰਹੀਆਂ ਤੇ ਕੀ ਚਾਹੁੰਦੇ ਹੋ ਕਿ ਸਮੱਸਿਆਵਾਂ ਕਿੱਦਾਂ ਦੂਰ ਹੋਣ?
ਨਹੀਂ, ਮੈਂ ਇੱਥੇ ਦਾ ਨਹੀਂ ਹੈਗਾ, ਮੈਂ ਹੈਗਾ ਲੁਧਿਆਣੇ ਦਾ, ਉਰੇ ਜੋਬ ਹੀ ਕਰਦਾ ਮੈਂ।
ਅੱਛਾ, 20 ਸਾਲ ਹੋਏ।
ਹਾਂ, ਮੇਰੀ ਵੋਟ ਪੰਜਾਬ ਦੀ ਹੈ।
ਇੱਧਰ ਵੋਟ ਨਹੀਂ ਪਾਈ, ਵੋਟ ਨਹੀਂ ਬਣਵਾਈ? ਤੇ ਚੰਡੀਗੜ੍ਹ ਦੇ ਵਿੱਚ ਆਉਂਦੇ ਹੋ ਦਿੱਲੀ, ਕੋਈ ਸਮੱਸਿਆ, ਕੋਈ ਮਾਰਕੀਟ ਦੀ ਸਮੱਸਿਆ ਹੋਵੇ ਕਿਸੇ ਵੀ ਤਰ੍ਹਾਂ ਦੀ?
ਅੱਗੇ ਟਰਾਈ ਕਰ ਲਓ।
ਲੁਧਿਆਣੇ ਦੀ ਸਮੱਸਿਆ ਦੱਸ ਦਿਓ।
ਲੁਧਿਆਣੇ ਦੇ ਵੀ ਠੀਕ ਠਾਕ, ਆਪਣਾ ਓਕੇ ਰਿਪੋਰਟ ਹੈ।
ਵਧੀਆ ਚੱਲ ਰਿਹਾ? ਚਲੋ, ਕਹਿ ਰਹੇ ਲੁਧਿਆਣੇ ਵੀ ਵਧੀਆ ਚੱਲ ਰਿਹਾ। ਹਾਂ, ਸਰਦਾਰ ਸਾਹਿਬ ਸਤਿ ਸ਼੍ਰੀ ਅਕਾਲ।
ਹਾਂਜੀ ਸਰ।
ਸਰਦਾਰ ਸਾਹਿਬ, ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦੇ ਹੋਏ?
ਮੈਂ 2001 ਦਾ ਸਰ, 24 ਸਾਲ ਹੋ ਗਏ ਆ ਇੱਥੇ ਧੱਕੇ ਖਾਂਦੇ ਆ, ਕੁਝ ਨਹੀਂ ਹੋਇਆ ਸਾਡਾ।
ਕੀ ਕੀ ਸਮੱਸਿਆ ਆ ਰਹੀ ਹੈ ਸਰਦਾਰ ਸਾਹਿਬ?
ਸਮੱਸਿਆ ਬਸ ਫੀਸ ਭਰ ਰਹੇ ਆ, ਕੋਈ ਮੋਦੀ ਸਾਹਿਬ ਨੇ ਕੋਈ ਦਿੱਤਾ ਤਾਂ ਹੈ ਨਹੀਂ, ਲੋਨ ਲਾਨ ਦਿੱਤਾ, ਕੋਈ ਜਗ੍ਹਾ ਜੁਗਾ ਤੇ ਦਿੱਤੀ ਨਹੀਂ। ਹਾਂਜੀ, ਕੋਈ ਇਹਦਾ ਹੀਲਾ ਹੋਏ ਤੇ ਤਾਂ ਹੀ ਸਾਡਾ ਮਨ ਖੁਸ਼ ਹੋਏ। ਬੈਠੇ ਆ ਰੋਡ 'ਤੇ, ਵੇਖ ਲਓ ਤੁਹਾਡੇ ਸਾਹਮਣੇ, ਆ ਜਾਓ ਲੈ ਲਓ, ਆ ਜਾਓ ਲੈ ਲਓ।
ਕਿੰਨਾ ਕੁ ਔਖਾ ਹੋ ਰਿਹਾ ਘਰ ਚਲਾਉਣਾ?
ਘਰ ਮੁਸ਼ਕਲ ਹੀ ਹੈ ਜੀ, 200-400 500 ਮਸਾਂ ਬਣਦਾ ਇਹ ਦੋ ਕੰਮ 'ਚ, ਤੇ ਫੀਸ ਵੀ ਭਰਨੀ ਪੈਂਦੀ ਹੈ 2500 ਕਿੰਨੇ ਰੁਪਏ ਜੀ ਫੀਸ ਭਰ ਘਰ। ਹਾਂਜੀ,
ਘਰ ਦੇ ਜੀ ਕਿੰਨੇ ਨੇ, ਕਿੰਨੇ ਜੀ ਹੈਗੇ ਤੁਹਾਡੇ ਪਿੱਛੇ?
ਚਾਰ ਜੀ ਹੈ ਸਰ, ਚਾਰ ਜੀਆਂ ਦਾ ਖਰਚਾ ਨਹੀਂ ਚੱਲ ਰਿਹਾ ਜੀ।
ਤੁਸੀਂ ਇਕੱਲੇ ਕਮਾਉਣ ਵਾਲੇ ਹੋਗੇ ਹੋਰ ਵੀ ਕਮਾ?
ਇਕੱਲੇ ਇਕੱਲੇ ਜੀ, ਇਕੱਲੇ ਕਮਾਉਣ ਵਾਲੇ।
ਵੋਟ ਬਣੀ ਹੋਈ ਹੈ ਚੰਡੀਗੜ੍ਹ,
ਵੋਟ ਹਾਂਜੀ ਬਣੀ ਹੈ ਜੀ।
ਕਿਹਨੂੰ ਪਾਈ ਸੀ ਵੋਟ
ਵੋਟ ਮੋਦੀ ਸਾਹਿਬ ਨੂੰ ਪਾਈ ਵੀ ਚਲੋ ਕੁਝ ਹੋਏਗਾ, ਤੇ ਸਾਡਾ ਤੇ ਬੇੜਾ ਗਰਕ ਹੋ ਗਿਆ ਜੀ। ਫੀਸ ਭਰਨ ਤੋਂ ਬਾਅਦ ਵੀ ਸਾਨੂੰ ਜਗ੍ਹਾ ਨਹੀਂ ਮਿਲੀ। ਇਹਨਾਂ ਨੂੰ ਜਗ੍ਹਾ ਮਿਲੀ ਹੈ ਸਾਹਮਣੇ ਵਾਲਿਆਂ ਨੂੰ, ਸਾਨੂੰ ਜਗ੍ਹਾ ਨਹੀਂ ਦਿੱਤੀ ਪੰਜਾਬ ਦੇ ਕਰਕੇ।
ਤੇ ਹੁਣ ਕੀ ਚਾਹੁੰਦੇ ਹੋ ਆਖਰ, ਹੁਣ ਕਿਹਨੂੰ ਵੋਟ ਪਾਉਂਗੇ?
ਹੁਣ ਤੇ ਅਸੀਂ ਹੈ ਨਾ ਵੀ ਸਾਡਾ ਕੋਈ ਕੰਮ ਕੋਈ ਫੈਸਲਾ ਹੋਊ, ਕੋਈ ਕਰਨਗੇ ਤਾਂ ਹੀ ਫਾਇਦਾ ਸਾਨੂੰ।
ਨਹੀਂ, ਹੁਣ ਵੋਟ ਕਿਹਨੂੰ ਪਾਉਂਗੇ?
ਵੋਟ ਤੇ ਅਸੀਂ ਤੇ ਤਾਂ ਹੀ ਪਾਵਾਂਗੇ ਸਰ ਜੇ ਸਾਨੂੰ ਕੋਈ ਜਗ੍ਹਾ ਅਲਾਟਮੈਂਟ ਹੋਏ ਸਰ।
ਜੋ ਤੁਹਾਨੂੰ ਜਗ੍ਹਾ ਦੀ ਵਿਸ਼ਵਾਸ ਦਊਗਾ ਉਹਨੂੰ ਤੁਸੀਂ ਵੋਟ ਪਾਓਗੇ।
ਹਾਂਜੀ ਹਾਂਜੀ, ਠੀਕ ਹੈ ਸਰ,
ਹੋਰ ਕੁਝ ਕਹਿਣਾ ਚਾਹੁੰਦੇ ਹੋ ਚੰਡੀਗੜ੍ਹ ਬਾਰੇ, ਕੋਈ ਪ੍ਰਸ਼ਾਸਨ ਬਾਰੇ ਕਿਸੇ ਵੀ ਤਰ੍ਹਾਂ?
ਬਾਕੀ ਠੀਕ ਹੈ ਸਰ।
ਬਿਲਕੁਲ, ਤੇ ਹੋਰ ਵੀ ਗੱਲਬਾਤ ਕਰਦੇ ਹਾਂ। ਔਰ ਹਾਲਾਂਕਿ ਸਰਦਾਰ ਸਾਹਿਬ ਦੇ ਨਾਲ ਗੱਲ ਕੀਤੀ ਹੈ ਤੇ ਹੋਰ ਵੀ ਕਸਟਮਰਸ ਨਾਲ ਵੀ ਗੱਲ ਕਰਾਂਗੇ ਤੇ ਦੁਕਾਨਦਾਰਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਦੁਕਾਨਾਂ ਦੇਖ ਸਕਦੇ ਹੋ, ਕੱਪੜੇ ਕਾਫੀ ਸੋਹਣੇ ਸੋਹਣੇ ਨੇ ਤੇ ਨਾਲ ਨਾਲ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਸਮੱਸਿਆਵਾਂ ਆ ਰਹੀਆਂ ਚੰਡੀਗੜ੍ਹ ਦੇ ਵਿੱਚ, ਕੀ ਫੀਲ ਕਰਦੇ ਹੋ ਚੰਡੀਗੜ੍ਹ ਬਾਰੇ?
ਸਰ, ਬਹੁਤ ਅੱਛਾ ਚੰਡੀਗੜ੍ਹ ਹੈ, ਸਰ ਕੁਝ ਫੀਲ ਨਹੀਂ ਕਰਦੇ ਭਾਜੀ ਇਹੋ ਜਿਹਾ ਕੁਝ।
ਚੰਡੀਗੜ੍ਹ ਕਹਿ ਰਹੇ ਕਿ ਕਾਫੀ ਸੋਹਣੀ ਜਗ੍ਹਾ, ਬੜੇ ਸੋਹਣੇ ਲੋਕ ਤੁਹਾਡੇ ਕੋਲ ਤਾਂ ਕਹਿ ਰਹੇ ਕਿ ਆਲ ਓਵਰ ਵਰਲਡ ਦੇ ਵਿੱਚ ਸ਼ਾਸਤਰੀ ਮਾਰਕੀਟ ਮਸ਼ਹੂਰ ਹੈ, ਚੰਡੀਗੜ੍ਹ ਦਾ ਦਿਲ ਹੈ, ਹਰ ਤਰ੍ਹਾਂ ਦੇ ਲੋਕ ਆਉਂਦੇ ਆ ਤੁਹਾਡੇ ਕੋਲ। ਕਿਸ ਤਰ੍ਹਾਂ ਦਾ ਕਾਰੋਬਾਰ ਚੱਲ ਰਿਹਾ, ਕਿਸ ਤਰ੍ਹਾਂ ਦੀ ਨਿੱਜੀ ਜ਼ਿੰਦਗੀ ਚੱਲ ਰਹੀ ਹੈ, ਜ਼ਿੰਦਗੀ ਦੇ ਵਿੱਚ ਖੁਸ਼ੀਆਂ ਕਿੰਨੀਆਂ ਪ੍ਰਸ਼ਾਸਨ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਤੇ ਨਾਲ ਨਾਲ ਕਿਹੜੀਆਂ ਚੀਜ਼ਾਂ ਦੀ ਸਮੱਸਿਆਵਾਂ ਆ ਰਹੀਆਂ?
ਸਰ, ਸਮੱਸਿਆਵਾਂ ਤਾਂ ਸਰ ਇੱਦਾਂ ਹੈ ਕਿ ਜਿਵੇਂ ਚੰਡੀਗੜ੍ਹ 'ਚ ਹਾਲੇ ਤਾਂ ਦੇਖੋ ਦੇਖਿਆ ਜਾਏ ਤਾਂ, ਅਗਰ ਮੌਸਮ ਦੇ ਹਿਸਾਬ ਨਾਲ ਦੇਖਿਆ ਜਾਏ ਤੇ ਜਿਵੇਂ ਹਾਲੇ ਮਾਰਚ ਤੇ ਅਪ੍ਰੈਲ ਦਾ ਮਹੀਨਾ ਹੈਗਾ, ਤੇ ਇਸ ਦੌਰਾਨ ਤਾਂ ਬੱਚਿਆਂ ਦੀ ਫੀਸਾਂ ਵਗੈਰਾ ਤੇ ਸਾਰੇ ਜਿਹੜੇ ਕਸਟਮਰ ਹੈਗੇ ਆ, ਜਿਹੜੇ ਪੇਰੈਂਟਸ ਹੈਗੇ ਆ, ਜਾਂ ਤੁਸੀਂ ਇਹ ਕਹਿ ਸਕਦੇ ਹੋ, ਉਹਦੇ ਵਿੱਚ ਹਾਲੇ ਸਾਰੇ ਵਿਅਸਤ ਨੇ ਤੇ ਹਾਲੇ ਹਰ ਕਿਸੇ ਦੀ ਪੋਕਟ ਥੋੜ੍ਹੀ ਹਾਲੇ ਨਹੀਂ ਹੈ ਕਿ ਸ਼ੋਪਿੰਗ ਕਰਨ, ਤਾਂ ਥੋੜ੍ਹਾ ਹਾਲੇ ਕੰਮ ਘੱਟ ਹੈ। ਤੇ ਚੰਡੀਗੜ੍ਹ ਦੇਖਿਆ ਜਾਏ ਇਸ ਟਾਈਮ ਕੰਮ ਹਾਲੇ ਘੱਟ ਹੈ, ਪਰ ਹਾਲੇ ਥੋੜ੍ਹਾ ਗਰੋ ਕਰੇਗਾ। ਤੇ ਸਮੱਸਿਆ ਨੇ ਵੀ ਸਰ ਕੋਈ ਇਹੋ ਜਿਹੀ ਗੱਲ ਨਹੀਂ ਹੈ। ਚੰਡੀਗੜ੍ਹ ਨੀਟ ਐਂਡ ਕਲੀਨ ਪੂਰਾ ਸ਼ਹਿਰ ਹੈ, ਵਧੀਆ ਮੌਸਮ, ਵਧੀਆ ਸਭ ਕੁਝ। ਹਰ ਬੰਦਾ ਆਉਂਦਾ ਇੱਥੇ ਰੌਣਕ ਮੇਲਾ ਦੇਖਣ ਆਉਂਦਾ ਮਾਰਕੀਟ ਦੇ ਵਿੱਚ। ਮਾਰਕੀਟ 'ਚ ਚਹਿਲ ਪਹਿਲ ਪੂਰੀ ਹੈਗੀ ਹੈ ਤੇ ਧੁੱਪਾਂ ਕਰਕੇ ਥੋੜ੍ਹਾ ਕਸਟਮਰ ਇਸ ਟਾਈਮ ਘੱਟ ਹੈ, ਬਾਕੀ ਸ਼ਾਮੀ ਕਸਟਮਰ ਇੱਥੇ ਬਹੁਤ ਅੱਛਾ ਹੁੰਦਾ ਹੈ।
ਹੋਰ ਮਤਲਬ ਚੰਡੀਗੜ੍ਹ ਦੇ ਵਿੱਚ ਰਹਿੰਦੇ ਹੋਏ ਕਿੰਨੇ ਸਾਲ ਹੋ ਗਏ ਔਰ ਖੁਸ਼ ਹੋ ਹਰ ਇੱਕ ਚੀਜ਼ ਤੋਂ, ਸਹੂਲਤਾਂ ਜਿਹੜੀਆਂ?
ਹਾਂਜੀ ਸਰ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈ ਸਰ।
ਅੰਦਰ ਦੁਕਾਨਦਾਰ ਕਹਿ ਰਹੇ ਸੀਗੇ ਕਿ ਰੇੜੀ ਫੜੀ ਦਾ, ਵੈਂਡਰਸ ਦਾ ਚੱਕਰ ਹੈ, ਅਸੀਂ ਪਰੇਸ਼ਾਨ ਆ, ਪਿੱਛੇ ਇੱਕ ਦੁਕਾਨ ਦੇ ਵਿੱਚ ਨਹੀਂ ਆਂਦਾ। ਤੁਹਾਨੂੰ ਤਾਂ ਨਹੀਂ ਕੋਈ ਦਿੱਕਤ ਆ?
ਸਰ ਦੇਖੋ, ਵੈਂਡਰਸ ਦਾ ਮਸਲਾ ਇੱਥੇ ਜ਼ਰੂਰ ਹੈਗਾ। ਅਗਰ ਜੇ ਤੁਸੀਂ ਸਪੈਸ਼ਲ ਸੈਕਟਰ ਪਾਈ ਜਾਂ ਕਿਤੇ ਵੀ ਚੰਡੀਗੜ੍ਹ 'ਚ ਦੇਖਿਆ ਜਾਏ, ਵੈਂਡਰਸ ਦਾ ਇੱਕ ਬਹੁਤ ਮੇਨ ਰੋਲ ਹੈ ਇੱਥੇ, ਕਿਉਂਕਿ ਐਕਚੁਅਲੀ ਪਹਿਲੇ ਚੰਡੀਗੜ੍ਹ ਅੱਜ ਤੋਂ ਜੇ ਤੁਸੀਂ ਪਿਛਲੀ ਇਲੈਕਸ਼ਨ 'ਤੇ ਜਾਓ ਤਾਂ ਇੱਥੇ ਵੈਂਡਰਸ ਮੇਰੇ ਖਿਆਲ ਨਾਲ 1600-1700 ਤੋਂ ਅਰਾਊਂਡ ਜ਼ਿਆਦਾ ਹੋ ਗਏ ਸੀਗੇ, ਤੇ ਹੁਣ ਇਸ ਵਾਰ ਜਿਹੜੇ ਇਲੈਕਸ਼ਨਸ ਤੋਂ ਬਾਅਦ ਥੋੜ੍ਹਾ ਗੌਰਮੈਂਟ ਨੇ ਕੰਟਰੋਲ ਜ਼ਰੂਰ ਕੀਤਾ ਵੈਂਡਰਸ ਨੂੰ ਤੇ ਹਰ ਕਿਸੇ ਵੈਂਡਰ ਨੂੰ ਇੱਕ ਸਪੈਸੀਫਿਕ ਸਪੇਸ ਦਿੱਤੀ ਹੈ ਜਿੱਥੇ ਆਪਣਾ ਜਾ ਕੇ ਆਪਣਾ ਰੁਜ਼ਗਾਰ ਕਮਾ ਸਕਦਾ ਹੈ।
ਬਿਲਕੁਲ, ਤੇ ਹੋਰ ਵੀ ਗੱਲਬਾਤ ਕਰ ਲੈਂਦੇ ਆ ਤੇ ਜਾਣ ਲੈਂਦੇ ਆ। ਹਾਂ, ਭਾਈ ਹੋਰਾਂ ਤੋਂ ਜਾਣ ਲੈਂਦੇ ਆ। ਭਾਈ, ਲੰਬੇ ਸਮੇਂ ਤੋਂ ਭਾਈ ਦੀ ਸ਼ੂ ਦੀ ਦੁਕਾਨ ਹੈ ਇੱਥੇ। ਭਾਈ, ਕਿੱਦਾਂ ਚੱਲ ਰਿਹਾ ਕਾਰੋਬਾਰ?
ਵਧੀਆ ਚੱਲ ਰਿਹਾ ਸਰ, ਠੀਕ ਚੱਲ ਰਿਹਾ।
ਕੋਈ ਦਿੱਕਤ ਪਰੇਸ਼ਾਨੀ ਕੋਈ ਕਿਸੇ ਤਰ੍ਹਾਂ ਦੀ, ਕਿਸੇ ਤਰ੍ਹਾਂ ਦਾ ਬਦਲਾਅ ਚਾਹੁੰਦੇ ਹੋ ਕਿ ਬਦਲਾਅ ਹੋਣਾ ਚਾਹੀਦਾ?
ਨਹੀਂ, ਇੱਦਾਂ ਚੱਲ ਰਿਹਾ, ਇੱਦਾਂ ਹੀ ਚੱਲਣ ਦੇਣ, ਇੱਦਾਂ ਹੀ ਕੰਮ ਕਰਨ ਦੇਣ, ਬਸ ਉਹੀ ਬਹੁਤ ਹੈ। ਜ਼ਿਆਦਾ ਕੁਛ ਨਹੀਂ ਐਕਸਪੈਕਟ ਕਰਦੇ।
ਕਿੰਨੀ ਕੁ ਸਹੂਲਤਾਂ ਲਾਉਂਦੇ ਹੋ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਦਿੱਤੀਆਂ ਗਈਆਂ ਔਰ ਕਿੰਨੀਆਂ ਦਿੱਕਤਾਂ ਆ ਰਹੀਆਂ ਨੇ ਤੁਹਾਨੂੰ?
ਜ਼ਿਆਦਾ ਕੁਛ ਆਪਾਂ ਇਹ ਨਹੀਂ ਕਵਾਂਗੇ ਕਿ ਜ਼ਿਆਦਾ ਤੰਗ ਕੀਤਾ ਜਾਂਦਾ, ਠੀਕ ਹੈ। ਥੋੜ੍ਹਾ ਜਿਹਾ ਸਾਡੇ ਮਾਰਕੀਟ ਵਾਲੇ ਹੀ ਤੰਗ ਕਰਦੇ ਉਹਨਾਂ ਨੂੰ ਉਲਟਾ, ਮੈਂ ਤਾਂ ਇਹ ਕਵਾਂਗਾ। ਆਲ ਰਾਊਂਡ ਠੀਕ ਹੈ, ਕੋਈ ਪ੍ਰੋਬਲਮ ਨਹੀਂ ਹੈ।
ਤੇ ਭਾਜੀ, ਕਿਸ ਤਰ੍ਹਾਂ ਦੇਖਦੇ ਹੋ ਸਰਕਾਰਾਂ ਕਿਸ ਤਰ੍ਹਾਂ ਚੱਲ ਰਹੀਆਂ? ਔਰ ਪਿਛਲੇ 10 ਸਾਲ ਤੋਂ ਬੀਜੇਪੀ ਹੈ, ਲੰਬੇ ਸਮੇਂ ਪਹਿਲਾਂ ਕਾਂਗਰਸ ਰਹੀ, ਤੇ ਹੁਣ ਕੀ ਚਾਹੁੰਦੇ ਹੋ, ਬਦਲਾਅ ਹੋਣਾ ਚਾਹੀਦਾ ਹੈ ਕਿ ਜੋ ਚੱਲ ਰਿਹਾ ਠੀਕ ਚੱਲ ਰਿਹਾ?
ਆਪਾਂ ਨੂੰ ਕੁਛ ਲੈਣਾ ਦੇਣਾ ਨਹੀਂ, ਜਿਹੜੀ ਮਰਜ਼ੀ ਆਏ ਕਾਂਗਰਸ ਬੀਜੇਪੀ, ਮੈਂ ਜ਼ਿਆਦਾ ਆਪਾਂ ਇੰਟਰਫੇਅਰ ਨਹੀਂ ਕਰਦੇ ਹਾਂ, ਜ਼ਿਆਦਾ ਧਿਆਨ ਨਹੀਂ ਪੋਲੀਟਿਕਸ ਵੱਲ।
ਕਹਿੰਦੇ ਕਿ ਜਿਸ ਸ਼ਹਿਰ ਦੇ ਕਾਰੋਬਾਰੀ ਖੁਸ਼ ਨੇ, ਦੁਕਾਨਦਾਰ ਖੁਸ਼ ਨੇ, ਉਹ ਕਹਿੰਦੇ ਕਿ ਸ਼ਹਿਰ ਦੇ ਵਿੱਚ ਖੁਸ਼ੀ ਹੁੰਦੀ ਹੈ, ਹਰ ਇੱਕ ਬੰਦਾ ਖੁਸ਼ ਹੁੰਦਾ। ਤੁਸੀਂ ਖੁਸ਼ ਹੋ ਇਸ ਸਮੇਂ?
ਅਸੀਂ ਸੈਟੀਸਫਾਈਡ ਹਾਂ, ਫੁੱਲੀ ਸੈਟੀਸਫਾਈਡ।
ਇਦਾਂ ਹੀ ਚੱਲਦਾ ਰਹੇ।
ਹਾਂ, ਚੱਲਦਾ ਰਹੇ, ਬੈਟਰ ਹੁੰਦਾ। ਦੇਖੋ, ਗੌਰਮੈਂਟ ਸਾਨੂੰ ਫੈਸਿਲਿਟੀ, ਆਪਾਂ ਕੁਝ ਗੌਰਮੈਂਟ ਕੋਲ ਪ੍ਰਪੋਜ਼ਲ ਲੈ ਕੇ ਜਾਂਦੇ ਹਾਂ, ਸਾਡੀ ਡਿਮਾਂਡ ਪੂਰੀ ਹੋ ਰਹੀ ਹੈ। ਇਹ ਲਾਈਟਾਂ ਲੱਗੀਆਂ, ਹੁਣ ਆਪਾਂ ਫੁੱਟਪਾਥ ਲਈ ਕਹਿ ਰਹੇ ਹਾਂ, ਗੌਰਮੈਂਟ ਕਰਨ ਨੂੰ ਤਿਆਰ ਹੈ, ਠੀਕ ਹੈ। ਅਸੀਂ ਉਹਨਾਂ ਦੇ ਕਹੇ 'ਤੇ ਚੱਲੀਏ, ਉਹ ਸਾਡੇ ਕਹੇ 'ਤੇ ਚੱਲੇ, ਸਭ ਠੀਕ ਹੈ।
ਪਵਨ ਕੁਮਾਰ ਬੰਸਲ ਜਦੋਂ ਐਮਪੀ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਮੈਟਰੋ ਲੈ ਕੇ ਆਵਾਂਗੇ ਇੱਧਰ। ਕਿਰਨ ਖੇਰ ਨੇ ਕਿਹਾ ਨਹੀਂ, ਅਸੀਂ ਮੋਨੋਰੇਲ ਲੈ ਕੇ ਆਵਾਂਗੇ।
ਮੈਟਰੋ ਦਾ ਪ੍ਰੋਜੈਕਟ 10 ਸਾਲ ਪਿੱਛੇ ਚਲਾ ਗਿਆ। ਹੁਣ ਚਾਹੁੰਦੇ ਕਿ ਉਹ ਮੈਟਰੋ ਆਵੇ, ਮੋਨੋਰੇਲ ਆਵੇ ਜਾਂ ਜੋ ਚੱਲ ਰਿਹਾ ਠੀਕ ਹੈ? ਕਿਉਂਕਿ ਲਗਾਤਾਰ ਟ੍ਰੈਫਿਕ ਦੀ ਵੀ ਦਿੱਕਤ ਹੋ ਰਹੀ ਹੈ।
ਮੈਟਰੋ ਦੀ ਜ਼ਰੂਰਤ ਹੈ, ਗਵਰਨਮੈਂਟ ਨੇ ਪਾਸ ਕਰ ਵੀ ਦਿੱਤੀ ਹੈ। 10 ਸਾਲ ਲੇਟ ਹੈ, ਇੰਨੀ ਜਲਦੀ ਹਲੇ ਨੀਡ ਵੀ ਨਹੀਂ ਹੈ ਸ਼ਹਿਰ ਨੂੰ। ਤੁਸੀਂ ਹੁਣ ਕਿਤੇ ਵੀ ਕਮੈਂਟ ਲੋਕਾਂ ਦੇ ਪੜ੍ਹੋਗੇ, ਲੋਕੀ ਇਹੀ ਕਹਿੰਦੇ ਕਿ ਹਲੇ ਤਾਂ ਲੋੜ ਹੀ ਨਹੀਂ ਹੈ ਮੈਟਰੋ ਦੀ, 10 ਸਾਲ ਬਾਅਦ ਲੋੜ ਹੈ, ਠੀਕ ਹੈ।
ਕਹਿੰਦੇ ਕਿ 10-15 ਸਾਲ ਚ ਤਾਂ ਸਾਰਾ ਬਣਨ ਨੂੰ ਵੀ ਲੱਗ ਜਾਣਾ ਸਾਰੀ ਚੀਜ਼ ਨੂੰ।
10 ਸਾਲ ਬਾਅਦ ਨੀਡ ਵੀ ਹੈ ਸ਼ਹਿਰ ਦੀ, 10 ਸਾਲ ਬਾਅਦ ਨੀਡ ਵੀ ਹੈ ਮੈਟਰੋ ਦੀ।
ਕਹਿ ਰਹੇ ਕਿ ਉਹਦੇ ਸਰਵੇ ਸੁਰਵੇ ਵੀ ਸਾਰੀ ਚੀਜ਼ ਹੋ ਗਈ ਸੀ ਉਸ ਸਮੇਂ, ਹਰ ਇੱਕ ਕੰਮ ਹੋ ਗਿਆ ਸੀ, ਪਰ ਕਹਿ ਰਹੇ ਕਿ ਸਰਕਾਰ ਬਦਲ ਗਈ।
ਸਰਕਾਰਾਂ ਭਾਜੀ ਆਏਂਗੀ, ਦੇਖੋ ਸ਼ੁਰੂ ਤੋਂ ਚੱਲਦਾ ਆ ਰਿਹਾ, ਆਪਾਂ ਵੀ ਦੇਖ ਰਹੇ ਹਾਂ ਬਚਪਨ ਤੋਂ, ਇੱਕ ਸਰਕਾਰ ਆਉਂਦੀ ਹੈ, ਦੂਜੇ ਦਾ ਕੰਮ ਰੋਕ ਦਿੰਦੀ ਹੈ, ਦੂਜੀ ਆਉਂਦੀ ਹੈ, ਪਿਛਲੀ ਵਾਲੀ ਦਾ ਰੋਕ ਦਿੰਦੀ ਹੈ। ਜੋ ਆ ਰਿਹਾ ਸਭ ਨੇ ਆਪਣਾ ਆਪਣਾ ਕਰੀ ਜਾਣਾ। ਆਪਣਾ ਮੇਨ ਫੋਕਸ ਰਹਿੰਦਾ ਆਪਾਂ ਆਪਣੇ ਕੰਮ ਤੇ ਧਿਆਨ ਦੇਣਾ। ਜਦੋਂ ਤੱਕ ਆਪਾਂ ਆਪਣੀ ਮਿਹਨਤ ਨਾਲ ਰੋਟੀ ਖਾ ਰਹੇ ਹਾਂ, ਕਮਾ ਰਹੇ ਹਾਂ, ਕੋਈ ਨਹੀਂ ਰੋਕ ਸਕਦਾ।
ਪਰ ਬੀਜੇਪੀ ਦੇ ਨਾਲ ਨਾਲ ਕਾਫੀ ਸਵਾਲ ਰਹਿੰਦੇ ਆ ਕਾਰੋਬਾਰੀਆਂ ਦੇ, ਜੀਐਸਟੀ ਲੱਗ ਗਿਆ, ਟੈਕਸੀਜ਼ ਵੱਧ ਹੋ ਗਏ, ਉਸ ਚੀਜ਼ ਤੋਂ ਵੀ ਸੈਟੀਸਫਾਈ ਹੋ?
ਸਭ ਅੱਛੇ। ਸਭ ਅੱਛੇ ਹੈ ਭਾਜੀ, ਕਾਂਗਰਸ ਵੀ ਅੱਛੀ ਹੈ, ਬੀਜੇਪੀ ਵੀ ਅੱਛੀ ਹੈ। ਸਾਡੀ ਮਾਰਕੀਟ ਨੂੰ ਹਰਮੋਹਨ ਧਵਨ ਜੀ ਨੇ ਬਣਵਾਇਆ, ਉਸ ਤੋਂ ਬਾਅਦ ਪਵਨ ਕੁਮਾਰ ਬੰਸਲ ਜੀ, ਉਹਨਾਂ ਨੇ ਵੀ ਵਧੀਆ ਕੰਮ ਕਰਾਏ, ਉਸ ਤੋਂ ਬਾਅਦ ਬੀਜੇਪੀ ਆ ਰਹੀ ਹੈ, ਉਹਨਾਂ ਨੇ ਵੀ ਵਧੀਆ ਕੰਮ ਕਰਾਏ। ਸਭ ਵਧੀਆ, ਕੋਈ ਨਹੀਂ ਮਾੜਾ।
ਸਭ ਵਧੀਆ ਭਾਜੀ, ਸੈਟੀਸਫਾਈ ਨੇ। ਔਰ ਗੱਲ ਕੀਤੀ ਹੈ ਕਿ ਕਹਿ ਰਹੇ ਕਿ ਜਿਹੜੀ ਵੀ ਸਰਕਾਰਾਂ ਆਈਆਂ, ਪਹਿਲਾਂ ਹਰਮੋਹਨ ਧਵਨ ਲੰਬੇ ਸਮੇਂ ਤੱਕ ਰਹੇ, ਹਾਲਾਂਕਿ ਅੱਜ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਤੇ ਉਹਨਾਂ ਦੇ ਰਾਜ 'ਚ ਵੀ ਵਧੀਆ ਕੰਮ ਹੋਇਆ, ਪਵਨ ਕੁਮਾਰ ਬੰਸਲ ਨੇ ਵੀ ਵਧੀਆ ਕੰਮ ਕਰਾਇਆ, ਤੇ ਹੁਣ ਉਸ ਤੋਂ ਬਾਅਦ ਕਹਿ ਰਹੇ ਕਿ ਹੁਣ ਵੀ ਬੀਜੇਪੀ ਦੇ ਰਾਜ 'ਚ, ਕਿਰਨ ਖੇਰ ਦੇ ਰਾਜ 'ਚ ਕੰਮ ਇੱਥੇ ਠੀਕ ਹੋਇਆ। ਤੇ ਲੋਕਾਂ ਦੇ ਵਿੱਚ ਆਏ ਆ, ਕਹਿੰਦੇ ਕਿ ਲੋਕਾਂ ਦੇ ਵਿੱਚ ਕਾਫੀ ਤਾਕਤ ਹੁੰਦੀ ਹੈ ਤਖਤੋਂ ਤਾਜ ਪਲਟਣ ਦੀ। ਕਹਿੰਦੇ ਕਿ ਅਰਸ਼ ਤੋਂ ਫਰਸ਼ ਤੱਕ ਜਿਹੜੀ ਹੈ ਪਾਵਰ ਹੁੰਦੀ ਹੈ ਪਬਲਿਕ ਦੇ ਵਿੱਚ, ਤੇ ਉਸੇ ਪਬਲਿਕ ਤੋਂ ਜਾਣਨ ਆਏ ਸੀਗੇ। ਸ਼ਾਸਤਰੀ ਮਾਰਕੀਟ ਚੰਡੀਗੜ੍ਹ ਦਾ ਦਿਲ ਕਿਹਾ ਜਾਂਦਾ ਹੈ। ਇੱਥੇ ਇਹ ਮਾਰਕੀਟ ਜਿਹੜੀ ਹੈ ਵਰਲਡ ਵਾਈਡ ਮਸ਼ਹੂਰ ਹੈਗੀ ਹੈ ਔਰ ਹਜ਼ਾਰਾਂ ਲੋਕ ਇੱਥੇ ਸ਼ੋਪਿੰਗ ਕਰਨ ਲਈ ਆਉਂਦੇ ਨੇ ਵੱਖ-ਵੱਖ ਸਟੇਟਾਂ ਤੋਂ, ਔਰ ਜਿਹੜੇ ਚੰਡੀਗੜ੍ਹ ਰਹਿੰਦੇ ਨੇ ਉਹ ਵੀ ਆਉਂਦੇ ਨੇ। ਤੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਦੁਕਾਨਦਾਰਾਂ ਤੋਂ, ਆਮ ਲੋਕਾਂ ਤੋਂ, ਕੀ ਸੋਚਦੇ ਨੇ, ਕਿੰਨੇ ਕੁ ਸੈਟੀਸਫਾਈ ਨੇ, ਕਿੰਨੀ ਕੁ ਸਹੂਲਤਾਂ ਮਿਲੀਆਂ, ਕਿੰਨੀ ਕੁ ਦਿੱਕਤਾਂ ਆ ਰਹੀਆਂ ਨੇ। ਸਾਰੀ ਗੱਲਬਾਤ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਓਰੀਜਨਲ ਜਗਰੂਪ ਦੇ ਨਾਲ My Punjabi TV, Chandigarh.